ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Aaksh News ਤੇ ਮੈਂ ਤੁਹਾਡੇ ਨਾਲ ਸੈਲਪ੍ਰੀਤ ਸਿੰਘ। ਤੇ ਇਸ ਵਕਤ ਦੀ ਵੱਡੀ ਖਬਰ, ਭਾਜਪਾ ਆਗੂ ਅਤੇ ਸਾਬਕਾ ਵਿੱਤ ਮੰਤਰੀ ਮਨਪ੍ਰੀਤ ਸਿੰਘ ਬਾਦਲ ਅੱਜ ਸ਼੍ਰੀ ਮੁਕਤਸਰ ਸਾਹਿਬ ਪਹੁੰਚੇ, ਜਿੱਥੇ ਉਹਨਾਂ ਨੇ ਭਾਰਤ ਪਾਕਿਸਤਾਨ ਵਿਚਾਲੇ ਹੋਏ ਸੀਜ਼ ਫਾਇਰ ਤੇ ਵੱਡਾ ਬਿਆਨ ਦਿੱਤਾ। ਉਹਨਾਂ ਕਿਹਾ ਕਿ ਇਹ ਸੀਜ਼ ਫਾਇਰ ਭਾਰਤ ਦੀਆਂ ਸ਼ਰਤਾਂ ਤੇ ਹੋਇਆ ਹੈ ਅਤੇ ਪਾਕਿਸਤਾਨ ਹੁਣ ਘੱਟੋ ਘੱਟ 15 ਸਾਲ ਕੋਈ ਅਜਿਹੀ ਗਲਤੀ ਨਹੀਂ ਕਰੇਗਾ। ਮਨਪ੍ਰੀਤ ਸਿੰਘ ਬਾਦਲ ਨੇ ਨਰਿੰਦਰ ਮੋਦੀ ਨੂੰ ਦੁਨੀਆ ਦੀ ਸਭ ਤੋਂ ਪ੍ਰਭਾਵਸ਼ਾਲੀ ਸ਼ਖਸੀਅਤ ਦੱਸਦਿਆਂ ਕਿਹਾ ਕਿ ਭਾਰਤ ਨੇ ਪਹਿਲਗਾਮ ਹਮਲੇ ਦਾ ਮੂੰਹ ਤੋੜ ਜਵਾਬ ਦਿੱਤਾ ਅਤੇ ਅੱਤਵਾਦ ਵਿਰੁੱਧ ਜੰਗ ਜਾਰੀ ਰਹੇਗੀ।
ਬਦਕਿਸਮਤੀ ਸਾਡੀ ਇਹ ਹੈ ਕਿ ਜਿਹੜਾ ਸਾਡਾ ਦੁਸ਼ਮਣ ਹੈ, ਇਹ ਮੱਕਾਰ ਵੀ ਹੈ ਤੇ ਬੇਵਕੂਫ ਵੀ ਹੈ ਔਰ ਆਪਣੀ ਲੋਕਾਂ ਦੀ ਸੇਵਾ ਜਾਂ ਉਹ ਪਾਕਿਸਤਾਨ ਦੀ ਤਰੱਕੀ ਵੱਲ ਉਹਨਾਂ ਦਾ ਧਿਆਨ ਘੱਟ ਹੈ ਔਰ ਹਿੰਦੁਸਤਾਨ ਦੀ ਜਿਹੜੀ ਬਰਬਾਦੀ ਹੈ, ਇਹਦੇ ਵਿੱਚ ਇਹਨਾਂ ਨੇ ਇਹੋ ਜਿਹੇ ਟੋਏ ਪੱਟੇ ਕਿ ਪਿਛਲੇ 76 ਸਾਲਾਂ 'ਚ ਪਾਕਿਸਤਾਨ ਆਪਣੇ ਟੋਇਆਂ 'ਚ ਹੀ ਡਿੱਗ ਪਿਆ। ਸੋ ਅੱਜ ਕਿਉਂਕਿ ਜੰਗ ਦੇ ਵਿੱਚ ਵਿਰਾਮ ਹੋਇਆ ਹੈ, ਸੀਜ਼ਫਾਇਰ ਹੋਇਆ ਹੈ ਔਰ ਇਹ ਸੀਜ਼ਫਾਇਰ ਜਿਹੜਾ ਹੈ, ਇਹ ਹਿੰਦੁਸਤਾਨ ਨੇ ਆਪਣੀਆਂ ਸ਼ਰਤਾਂ ਤੇ ਮਨਵਾਇਆ ਹੈ।